ਨਜ਼ਦੀਕੀ ਪਿੰਡ ਮੁਬਾਰਕਪੁਰ ਦੇ Gurdwara ਅਨੰਦਸਰ ਸਾਹਿਬ ਵਿਖੇ ਸਾਲਾਨਾ ਖੂਨਦਾਨ ਕੈਂਪ blood center Nawanshahr ਦੀ ਟੀਮ ਵੱਲੋਂ ਭਾਈ ਘਨ੍ਹਈਆ ਜੀ ਦੇ ਮਲ੍ਹਮ ਪੱਟੀ ਦਿਵਸ ਨੂੰ ਸਮਰਪਿਤ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਅਰਦਾਸ ਕਰਨ ਨਾਲ ਹੋਇਆ। ਇਸ ਮੌਕੇ ਗੁਰਿੰਦਰ ਸਿੰਘ ਤੂਰ, ਜੇ ਐਸ ਗਿੱਦਾ ਤੇ ਡਾਕਟਰ ਅਜੇ ਬੱਗਾ ਨੇ ਭਾਈ ਘਨ੍ਹਈਆ ਜੀ ਨੂੰ ਮਲ੍ਹਮ ਪੱਟੀ ਦੀ ਬਖਸ਼ਿਸ਼ ਦੇ ਇਤਿਹਾਸ ਦਾ ਵਰਣਨ ਕਰਦਿਆਂ ਆਖਿਆ ਕਿ ਦਸਮ ਪਾਤਸ਼ਾਹ ਦੇ ਦਰਬਾਰ ਵਿੱਚ ਗੁਰੂ ਜੀ ਦੀਆਂ ਫੌਜਾਂ ਅਤੇ ਦੁਸ਼ਮਣ ਫੌਜਾਂ ਦੇ ਜ਼ਖਮੀਆਂ ਨੂੰ ਬਗੈਰ ਭਿੰਨ ਭੇਦ ਪਾਣੀ ਪਿਆਉਣ ਦੀ ਸ਼ਿਕਾਇਤ ਬਾਰੇ ਭਾਈ ਘਨ੍ਹਈਆ ਜੀ ਵੱਲੋਂ ਅਲੌਕਿਕ ਜਵਾਬ ਸੁਣ ਕੇ ਗੁਰੂ ਗੋਬਿੰਦ ਸਿੰਘ ਨੇ ਅਸ਼ੀਰਵਾਦ ਦਿੰਦਿਆਂ ਪਾਣੀ ਦੇ ਨਾਲ-ਨਾਲ ਮਲ੍ਹਮ ਪੱਟੀ ਦੀ ਸੇਵਾ ਦੀ ਬਖਸ਼ਿਸ਼ ਕੀਤੀ ਸੀ। ਇਸ ਲਈ ਇਹ ਪਵਿੱਤਰ ਦਿਨ ਮਨਾਉਣ ਲਈ ਖੂਨਦਾਨ ਕੈਂਪ ਲਗਾਉਣੇ ਢੁਕਵੀਂ ਸ਼ਰਧਾਂਜਲੀ ਹੈ। ਕੈਂਪ ਵਿੱਚ ਕੁੱਲ 50 ਖੂਨਦਾਨੀਆਂ ਨੇ ਸਮਰਪਿਤ ਖੂਨਦਾਨ ਕੀਤਾ। ਇਸ ਕੈਂਪ ਵਿੱਚ ਪਿਓ ਪੁੱਤਰ ਨੇ ਇਕੱਠਿਆਂ ਖੂਨਦਾਨ ਕੀਤਾ, ਜਿਨ੍ਹਾਂ ਨੇ ਕਰਮਵਾਰ 10ਵੀਂ ਤੇ 65ਵੀਂ ਵਾਰ ਸਵੈ ਇੱਛੁਕ ਖੂਨਦਾਨ ਕੀਤਾ। ਇਹ ਹਨ ਤਨਵੀਰ ਸਿੰਘ ਭਾਰਟਾ, ਪ੍ਰਧਾਨ ਉਪਕਾਰ ਯੁਵਾ ਕਲੱਬ ਅਤੇ ਸਮਾਜ ਸੇਵੀ ਮਾਸਟਰ ਨਰਿੰਦਰ ਸਿੰਘ ਭਾਰਟਾ, ਸਾਲਾਨਾ ਕੈਂਪ ਦੇ ਵਿਉਂਤਬੰਧਕ ਜੋਗਾ ਸਿੰਘ ਸਾਤੜਾ ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ BDC Nawanshahr ਦੇ ਗੁਰਿੰਦਰ ਸਿੰਘ ਤੂਰ, ਜਸਪਾਲ ਸਿੰਘ ਗਿੱਦਾ, BTO doctor Ajay Bagga, Manmeet Singh manager, Gaurav Rana, Malkiat Singh Saroa, Bhupinder Singh, Priyanka Kaushal, doctor Avtar Singh Denowal, Inderjit Singh, Mahinder Singh ਪ੍ਰਧਾਨ Gurdwara ਸਾਹਿਬ, ਜਸਵਿੰਦਰ ਸਿੰਘ, ਨੰਬਰਦਾਰ ਦੇਸ ਰਾਜ ਬਾਲੀ, ਸਤਨਾਮ ਸਿੰਘ, ਕੇਸਰ ਸਿੰਘ, ਗੁਰੂ ਰਾਮਦਾਸ ਸੇਵਾ ਸੁਸਾਇਟੀ ਤੋਂ ਅਮਰਜੀਤ ਸਿੰਘ, ਸੁਖਵਿੰਦਰ ਸਿੰਘ ਥਾਂਦੀ, ਉਪਕਾਰ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਗੜ੍ਹਸ਼ੰਕਰ ਤੋਂ ਭੁਪਿੰਦਰ ਸਿੰਘ ਰਾਣਾ ਆਪਣੇ ਸਾਥੀਆਂ ਨਾਲ, ਚਰਨਪ੍ਰੀਤ ਸਿੰਘ ਲਾਡੀ, ਅਸ਼ਵਨੀ ਰਾਣਾ, ਕਾਮਰੇਡ ਦਰਸ਼ਨ ਸਿੰਘ ਮੱਟੂ, ਪ੍ਰਿੰਸੀਪਲ ਬਿੱਕਰ ਸਿੰਘ, ਅਮਰੀਕ ਦਿਆਲ, ਰਵਿੰਦਰ ਸਿੰਘ, ਚਰਨਜੀਤ ਸਿੰਘ, ਸੁਖਦੇਵ ਰਾਜ, ਜੋਤੀ, ਹਰਮਨ ਸਿੰਘ, ਸੁਖਬੀਰ ਸਿੰਘ, ਰਾਵਲ ਸਿੰਘ ਅਤੇ ਮੁਕੇਸ਼ ਕਾਹਮਾ ਸਾਥੀਆਂ ਸਮੇਤ ਹਾਜ਼ਰ ਸਨ। ਇਸ ਮੌਕੇ ਸਮੂਹ ਖੂਨਦਾਨੀਆਂ ਨੂੰ ਵਿਸ਼ੇਸ਼ ਤੋਹਫ਼ੇ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਪਿੰਡ ਮੁਬਾਰਕਪੁਰ ਵਿਖੇ ਕਾਫੀ ਲੰਬੇ ਸਮੇਂ ਤੋਂ ਸਰਦਾਰ ਜੋਗਾ ਸਿੰਘ ਜੀ, ਜੋ ਕਿ ਸਮਾਜ ਸੇਵੀ, ਕਾਫੀ ਲੰਬੇ ਸਮੇਂ ਤੋਂ ਇਹ ਕੈਂਪ ਦਾ ਉਪਰਾਲਾ ਕਰ ਰਹੇ ਨੇ। ਹੁਣ ਵੀ ਵਿਦੇਸ਼ ਦੀ ਧਰਤੀ ਗਏ ਸੀ। ਪਿਛਲੀ ਵਾਰ ਉੱਥੋਂ ਹੁੰਦਿਆਂ ਨੇ ਨਹੀਂ ਸਾਰਾ ਅਰੇਂਜਮੈਂਟ ਕਰਕੇ ਇਹ ਸਾਰੇ ਕੈਂਪ ਦੇ ਪ੍ਰਬੰਧ ਕਰਵਾਏ। ਇਸ ਵਾਰ ਵਿਦੇਸ਼ ਦੀ ਧਰਤੀ ਤੋਂ ਆ ਕੇ ਇਹਨੇ ਇਹ ਬਹੁਤ ਤਕੜਾ ਉਪਰਾਲਾ ਕਰਿਆ, ਕਿਉਂਕਿ ਇਹ ਉਸ ਵੇਲੇ ਪਤਾ ਲੱਗਦਾ ਜਦੋਂ ਕਿਸੇ ਨੂੰ ਇਸ ਦੁੱਖ ਦੇ ਟਾਈਮ ਦੇ ਵਿੱਚ ਬਲੱਡ ਦੀ ਜ਼ਰੂਰਤ ਹੁੰਦੀ ਆ। ਪਰਮਾਤਮਾ ਕਿਰਪਾ ਕਰੇ, ਜਿਹੜਾ ਕੈਂਪ ਆ ਇਹ ਜੋਗਾ ਸਿੰਘ ਦੇ ਸਹਿਯੋਗ ਨਾਲ ਇੱਥੇ ਚੱਲਦਾ ਰਹੇ ਔਰ ਨਗਰ ਨਿਵਾਸੀ ਵੱਧ ਤੋਂ ਵੱਧ ਜਿੰਨਾ ਹੋ ਸਕੇ ਇਹਨਾਂ ਦਾ ਸਹਿਯੋਗ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਕੈਂਪ ਲਾਣੇ ਆ। ਭਾਈ ਘਨ੍ਹਈਆ ਜੀ ਪਾਣੀ ਪਿਆਉਂਦੇ ਸੀ, ਸ਼ਿਕਾਇਤ ਹੋ ਗਈ ਸੀ ਦਸਵੇਂ ਪਾਤਸ਼ਾਹ ਕੋਲ ਵੀ ਇਹ ਵਿਰੋਧੀਆਂ ਨੂੰ ਪਾਣੀ ਪਿਆਉਂਦੇ ਆ। ਉਹਨਾਂ ਨੇ ਪੁੱਛਿਆ ਦਸਵੇਂ ਪਾਤਸ਼ਾਹ ਨੇ ਵੀ ਭਾਈ ਘਨ੍ਹਈਆ, ਤੁਸੀਂ ਕਿਹਨਾਂ ਨੂੰ ਪਾਣੀ ਪਿਆਉਂਦੇ ਆ? ਕਹਿੰਦੇ ਅਸੀਂ ਜ਼ਖਮੀਆਂ ਨੂੰ, ਜਿਹਦੇ ਜ਼ਖਮ ਨੇ ਉਹਨਾਂ ਨੂੰ ਪਾਣੀ ਪਿਆਉਂਦੇ ਆ। ਉਹ ਸਾਰੇ ਹੀ ਤੁਹਾਡਾ ਹੀ ਰੂਪ ਦੇਖਦੇ ਆ, ਹਰ ਚ ਰੱਬ ਵਸਦਾ, ਰੱਬ ਦੇਖਦਾ। ਉਹਨਾਂ ਨੇ ਉਦੋਂ ਮਲ੍ਹਮ ਵੀ ਦੇ ਦਿੱਤੀ ਸੀ। ਇਸ ਕਰਕੇ ਜਿੰਨੇ ਖੂਨਦਾਨੀ ਆ, ਇਹ ਜੇ ਕੋਈ ਫੱਟੜ ਹੋ ਜਵੇ ਉਹਨੂੰ ਚੱਕਿਆ ਕਰੀਏ, ਐਕਸੀਡੈਂਟ ਨੂੰ ਰੋਕਿਆ ਕਰੀਏ, ਆਪਣੇ ਕੋਲ ਮਲ੍ਹਮ ਪੱਟੀ ਵੀ ਰੱਖੀਏ, ਰੂੰ ਵੀ ਰੱਖੀਏ, ਸਪਰੇਅ ਵੀ ਰੱਖੀਏ, ਤਾਂ ਕਿ ਕਿਸੇ ਦੀ ਜਾਨ ਬਚ ਸਕੇ। ਮਲ੍ਹਮ ਪੱਟੀ ਡੇ ਤੇ ਕੈਂਪ ਲਾਉਣ ਵਾਲੇ ਮੁਬਾਰਕਪੁਰ ਦੀ ਸਾਰੀ ਕਮੇਟੀ ਨੂੰ ਮੈਂ ਵਧਾਈ ਦਿੰਦਾ, ਧੰਨਵਾਦ ਜੀ। ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਵੱਲੋਂ, ਬਾਕੀ ਸਾਰੇ ਟਰਸਟਾਂ ਨੂੰ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਘਨ੍ਹਈਆ ਜੀ ਦੇ ਮਲ੍ਹਮ ਪੱਟੀ ਦਿਵਸ ਨੂੰ ਸਮਰਪਿਤ ਸਾਲਾਨਾ ਖੂਨਦਾਨ ਕੈਂਪ ਜਿਹੜਾ ਸਮੂਹ ਨਗਰ ਨਿਵਾਸੀ ਸਾਧ ਸੰਗਤ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਇਸ ਦਿਨ ਨੂੰ ਸਮਰਪਿਤ ਹੋ ਕੇ ਅਸੀਂ ਵੱਧ ਤੋਂ ਵੱਧ ਖੂਨਦਾਨ ਕਰੀਏ ਤੇ ਲੋੜਵੰਦਾਂ ਦੀ ਮਦਦ ਕਰ ਸਕੀਏ, ਜਿਹਦੇ ਨਾਲ ਉਹਨਾਂ ਦੀ ਜਾਨ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੂਨਦਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੂਨਦਾਨ ਮਹਾਦਾਨ, ਮਹਾਦਾਨ, ਮਹਾਦਾਨ। ਜਿੰਦਾਬਾਦ। ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਲ੍ਹਮ ਪੱਟੀ ਦਿਵਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਲ੍ਹਮ ਪੱਟੀ ਡੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।